ਕਿਦਰੇ ਆਵਾਜ਼ ਮਾਰ ਰਿਹਾ ਗੁਰਦੁਆਰਿਆਂ ਚ ਰੋਜ਼ ਰੋਜ਼ ਮਾਰ ਰਿਹਾ ਤੂੰ ਆ ਜਾ ਛੱਡ ਗੁਨਾਹਾਂ ਦੀ ਗੱਲ ਪਾਪ ਦੀ ਗੱਲ ਛੱਡ ਤੂੰ ਆ ਜਾ ਮੰਮਤਾ ਦੀ ਮਾਰੀ ਹੋਈ ਮਾਂ ਚਿਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ ਨਹੀਂ ਦੇਖਦੀ ਮਲ ਮੋਤੜ ਨਾਲ ਲਿਬੜਿਆ ਨਹੀਂ ਦੇਖਦਾ ਪ੍ਰਮਾਤਮਾ ਕਿ ਮਾਂ ਵਰਗਾ ਹਿਰਦਾ ਵੀ ਨਹੀਂ ਹੈ ਲੱਖਾਂ ਮਾਂਵਾ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸਦੇ ਮਮਤਾ ਦੇ ਤੇ ਇਤਨਾ ਮਮਤਾ ਭਰਿਆ ਜ਼ਾਹਰ ਹੈ। ਤੂੰ ਘਰ ਆਓ ਮੇਰੇ ਮੇਰ ਮਹਾਰਾਜ دیਵਾਨੇ ਗੁਰੂ ਅਰਜਨ ਦੇਵ ਜੀ ਤੂੰ ਘਰ ਆਓ ਮੇਰੇ ਮੇਰ ਤੇਰੇ ਦੁਖੀ ਹਰ ਆਪਨੇ ਵਾਰੇ ਇਹ ਪਾਪ ਤੇਰੇ ਕੋਲ ਨਹੀਂ ਧੋਲਣਗੇ ਉਹੀ ਧੋਵੇਗਾ ਤੂੰ ਆ ਜਾਸੇ ਇਹ ਗੁਨਾਹ ਤੇਰੇ ਕੋਲ ਨਹੀਂ ਧੋਲ ਏ পাপ ਤੇਰੇ ਕੋਲ ਨਹੀਂ ਧੁੱਲਨੇ ਤੂੰ ਇੱਕ ਦਫਾ ਆ ਤੇ ਜਾ ਸਾਰੇ পাপ ਉਹ ਤੇਰੇ ਦੋ ਦੇਗਾ ਸਾਰੇ ਗੁਨਾਹ ਉਹ ਤੇਰੇ ਦੋ ਦੇਗਾ ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁੱਲਨੇ ਇੱਕ পাপ ਨੂੰ ਧੌਂਦਿਆਂ ਧੌਂਦਿਆਂ ਵੀ 10 পাপ ਕਰ ਬੈਠੇ ਨੇ ਦਸਾਂ ਗੁਨਾਹਾਂ ਨੂੰ ਧੌਂਦਿਆਂ ਧੌਂਦਿਆਂ 100 ਕਰ ਬੈਠੇ ਨੇ ਤੂੰ ਆ ਜਾ ਕਿ ਆਣਾ ਕੀ ਹੈ ਸੁਰਤ ਦਾ மன கட கோ